ਆਹ ਆਪਣਾ ਦੋਸਤੋ ਮਿੱਤਰੋ, ਜਿਹੜਾ ਪੁਲ ਹੈ ਨਾ, ਬਹੁਤ ਵਧੀਆ ਕੰਮ ਕੀਤਾ ਇਹ। ਨਾਲੇ ਤਾਂ ਭੂੰਦੜ ਦੇ ਗੁਰਮੁਖ ਪਿਆਰਿਆਂ ਨੂੰ ਸੌਖਾ ਹੋ ਗਿਆ ਜਾਣਾ ਸਰਦੂਲਗੜ੍ਹ ਤੋਂ। ਉਹ ਨਾਲੀ ਆਈ ਸੀ, ਉਹ ਟੁੱਟ ਗਿਆ ਸੀ। ਇਹ ਦੇਖੋ ਜੀ ਸਰਦੂਲਗੜ੍ਹ। ਦੋਸਤੋ, ਇੱਕ ਸੁਣੋ ਗੱਲ, ਆਪਾਂ ਇੱਥੇ ਖੜ੍ਹ ਗਏ, ਰੁਕ ਗਏ ਨਾ। ਆਹ ਵੇਖੋ ਨਾਲੀ, ਘੱਗਰ ਕਿੰਨਾ ਚੜ੍ਹ ਗਿਆ। ਇਹ ਵੇਖੋ ਜੀ, ਅੱਜ ਦਿਨ ਹੈਗਾ ਸੋਮਵਾਰ। ਆ ਬਾਈ ਪੁਲ ਆ ਜਿਹੜਾ, ਬਹੁਤ ਵਧੀਆ ਕੰਮ ਕੀਤਾ। ਆ ਜਾਂਦਾ ਦਰਿਆ ਬਾਈ, ਦੇਖ ਲਓ ਵੀ ਦਰਿਆ ਆ ਗਿਆ। ਇਹ ਪੁਲ ਕੀਤਾ, ਬਹੁਤ ਚੰਗਾ ਕੰਮ ਕੀਤਾ ਪੁਲ ਵਾਲਾ। ਪਹਿਲਾਂ ਇੱਥੇ ਫੱਟਿਆਂ ਵਾਲਾ ਪੁਲ ਸੀ ਕੱਚਾ ਬਾਈ। ਸ਼ਹਿਰ 'ਚ ਬਾਜ਼ਾਰ 'ਚ ਜਾਣਾ ਕਿਸੇ ਨੇ, ਸੌਖਾ ਹੋ ਗਿਆ ਜਾਣਾ ਹੁਣ ਬਾਈ ਜੀ।